ਚਿੱਟੀ ਐਕਟਿਵਾ ਤੇ ਸਵਾਰ ਹੋ ਕੇ ਹੌਲੀ-ਹੌਲੀ ਆਉਂਦੀ ਨਜ਼ਰ ਆ ਰਹੀ ਇਸ ਕੁੜੀ ਨੇ jalandhar ਸ਼ਹਿਰ ਦੇ ਵਿੱਚ ਅਜਿਹੀ ਮੱਲ ਮਾਰ ਦਿੱਤੀ ਕਿ ਜਿਸ ਨੂੰ ਦੇਖ ਹਰ ਕੋਈ ਵਿਅਕਤੀ ਵਾਹ-ਵਾਹ ਕਰਦਾ। ਅੱਗੇ ਫਿਰ ਸੁਣੋ ਕਿਵੇਂ ਇਸ ਕਾਂਤਾ ਚੌਹਾਨ ਨਾਂ ਦੀ ਕੁੜੀ ਲੋਕਾਂ ਤੇ ਵੱਡੇ-ਵੱਡੇ ਅਫਸਰਾਂ ਦੇ ਮੂੰਹੋਂ ਵਾਹ-ਵਾਹ ਖੱਟ ਰਹੀ ਹੈ।
ਜ਼ਿੰਦਗੀ ਜੀਣਾ ਸਿੱਖ ਵੇ ਬੰਦਿਆ, ਜ਼ਿੰਦਗੀ ਦੇ ਰੰਗ ਨਿਆਰੇ। ਜੇ ਤੂੰ ਜ਼ਿੰਦਗੀ ਜੀਣਾ ਸਿੱਖ ਗਿਆ ਤੇ ਭੁੱਲ ਜਾਵੇਂਗਾ ਜ਼ਿੰਦਗੀ ਦੇ ਦੁੱਖ ਸਾਰੇ। ਸਤਿ ਸ਼੍ਰੀ ਅਕਾਲ, ਆਦਾਬ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ ਰਾਜੂ ਗੁਪਤਾ ਤੇ ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਲੇਡੀ ਦੇ ਨਾਲ ਕਰਾਵਾਂਗੇ ਜਿਨ੍ਹਾਂ ਨੇ ਜ਼ਿੰਦਗੀ ਦੇ ਉਹਨਾਂ ਰੰਗਾਂ ਨੂੰ ਵੀ ਆਪਣੇ ਨਾਲ ਪਰੋਇਆ ਹੈ ਜਿਹੜੇ ਰੰਗ ਜਿਹੜੇ ਨੇ ਉਹ ਦੁੱਖ ਦਿੰਦੇ ਨੇ। ਅੱਜ ਤੁਹਾਡੀ ਮੁਲਾਕਾਤ ਅਸੀਂ ਕਾਂਤਾ ਚੌਹਾਨ ਹੋਰਾਂ ਦੇ ਨਾਲ ਕਰਾਉਣ ਲੱਗੇ ਹਾਂ, ਜੋ ਕਿ ਪੇਸ਼ੇ ਵਜੋਂ ਰੈਪਿਡੋ ਡਰਾਈਵਰ ਨੇ। ਅਹ ਕਾਫੀ ਲੰਬੇ ਸਮੇਂ ਤੋਂ ਇਹਨਾਂ ਵੱਲੋਂ ਜਿਹੜੀ ਹੈਗੀ ਹੈ ਉਹ ਇਸ ਫੀਲਡ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ, ਪਰਿਵਾਰ ਪੂਰਾ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈ, ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਪਾਲਿਆ ਜਾ ਰਿਹਾ। ਉਹਨਾਂ ਦੇ ਨਾਲ ਖਾਸ ਗੱਲਬਾਤ ਕਰਾਂਗੇ ਅਤੇ ਅਹ, ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਕਿਵੇਂ ਉਹ ਇਸ ਫੀਲਡ ਦੇ ਵਿੱਚ ਆਏ, ਕਿਵੇਂ ਇੰਨੀ ਸਕਸੈਸ ਜਿਹੜੀ ਉਹ ਇਹਨਾਂ ਨੇ ਪਾਈ ਹੈਗੀ ਹੈ। ਮੈਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ, ਸ਼ੁਕਰੀਆ ਜੀ, ਬੜਾ ਸਮਾਂ ਦਿੱਤਾ ਤੁਸੀਂ, ਤੁਹਾਡਾ ਸਮਾਂ ਕੀਮਤੀ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਉਣ ਲਈ।
ਅੱਛਾ, ਰੈਪਿਡੋ ਗਰਲ ਜਦੋਂ ਕੋਈ ਬੰਦਾ ਸੁਣਦਾ ਹੈ ਤਾਂ ਉਸਨੂੰ ਅਹ, ਕਈ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ।
ਜੀ। ਬਿਲਕੁਲ ਜੀ।
ਐਜ਼ ਅ ਰੈਪਿਡੋ ਗਰਲ ਤੁਸੀਂ ਕਿਵੇਂ ਮਤਲਬ ਆਪਣੇ ਆਪ ਨੂੰ ਫੀਲ ਕਰਦੇ ਹੋ, ਕਿਵੇਂ ਸਾਰਾ?
ਪ੍ਰਾਊਡ ਫੀਲ ਹੁੰਦਾ ਹੈ ਕਿ ਮੈਂ ਹੈ ਨਾ ਜਿਵੇਂ punjab ਦੀ, ਏਸ਼ੀਆ ਦੀ ਫਸਟ ਆ, ਹੋਰ ਕੋਈ ਨਹੀਂ, ਨਾ ਮੇਰੇ ਤੋਂ ਬਾਅਦ ਆਇਆ ਤੇ ਨਾ ਪਹਿਲਾਂ ਸੀ।
ਹੂੰ ਹੂੰ
ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ ਕਿ ਮਹਾਰਾਜ ਨੇ ਮੈਨੂੰ ਇਸ ਕੰਮ ਲਈ ਚੁਣਿਆ, ਇੱਕ ਅਲੱਗ ਕੰਮ ਲਈ ਚੁਣਿਆ।
ਹੂੰ ਹੂੰ ਅੱਛਾ, ਜਦੋਂ ਤੁਸੀਂ ਅਹ, ਅਹ, ਚਲਾਉਂਦੇ ਹੋ, ਐਕਟਿਵਾ ਚਲਾਉਂਦੇ ਹੋ, ਲੋਕਾਂ ਨੂੰ ਪਿਕ ਕਰਦੇ ਹੈਗੇ ਹੋ, ਕਈ ਚੀਜ਼ਾਂ ਹੁੰਦੀਆਂ ਨੇ।
ਜੀ ਜੀ ਹਾਂਜੀ,
ਇੱਕ ਲੇਡੀ ਐਜ਼ ਅ ਵੂਮਨ ਜਦੋਂ ਆਪਣੇ ਫੀਲਡ ਤੋਂ ਬਾਹਰ ਹੋ ਕੇ ਕੰਮ ਕਰਦੀ ਹੈ, ਉਦੋਂ ਕਈ ਦਿੱਕਤਾਂ ਦਾ ਫੇਮ ਜਿਹੜਾ ਹੈਗਾ ਉਹ ਸਾਹਮਣਾ ਕਰਨਾ ਪੈਂਦਾ ਹੈ।
ਬਿਲਕੁਲ ਜੀ।
ਕਿਵੇਂ ਤੁਸੀਂ ਉਹਨਾਂ ਦਿੱਕਤਾਂ ਨੂੰ ਮੈਨੇਜ ਕੀਤਾ?
ਸਟਾਰਟਿੰਗ ਦੇ ਵਿੱਚ ਤਾਂ ਕਾਫੀ ਦਿੱਕਤਾਂ ਆਈਆਂ, ਕਈ ਵੇਲੇ ਰਾਈਡਸ ਵੀ ਕੈਨਸਲ ਕਰ ਦਿੰਦੇ ਸੀ ਜਦੋਂ ਮੈਂ ਕਿਸੇ ਨੂੰ ਪਿਕ ਕਰਨ ਜਾਂਦੀ ਸੀ, ਬਟ ਹੁਣ ਅਜਿਹਾ ਨਹੀਂ ਹੈ ਤੇ ਮੇਰੇ ਨਾਲ ਜਿਹੜੇ ਰਾਈਡਰ, ਮਤਲਬ ਸਵਾਰੀ ਹੁੰਦੀ ਹੈ, ਉਹਨਾਂ ਨੂੰ ਵੀ ਕਾਫੀ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਫਸਟ ਆ ਤੇ ਮੇਰੇ ਨਾਲ ਉਹ ਰਾਈਡ ਕਰ ਰਹੇ ਨੇ।
ਹੂੰ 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 ਅੱਛਾ, ਕਾਂਤਾ ਚੌਹਾਨ ਤੁਹਾਡਾ ਨਾਮ ਹੁਣ ਮੇਰੇ ਖਿਆਲ ਨਾਲ jalandhar ਦੇ ਵਿੱਚ ਹਰੇਕ ਬੰਦੇ ਨੂੰ ਪਤਾ ਹੈਗਾ।
ਜੀ ਜੀ
ਜਦੋਂ ਤੁਸੀਂ ਪਹਿਲਾਂ ਸ਼ੁਰੂਆਤ ਕੀਤੀ ਸੀਗੀ ਰਾਈਡਿੰਗ ਰੈਪਿਡੋ ਦੇ ਵਿੱਚ, ਜਦੋਂ ਤੁਸੀਂ ਜਾਣਾ ਸ਼ੁਰੂ ਕੀਤਾ ਸੀਗਾ, ਪਹਿਲੀ ਰਾਈਡ ਜਦੋਂ ਚੱਕੀ ਤੇ ਉਸ ਤੋਂ ਬਾਅਦ ਹੁਣ ਜਦੋਂ ਤੁਸੀਂ ਰਾਈਡ ਚੱਕਦੇ ਹੋ ਤੇ ਕਿੰਨਾ ਕੁ ਫਰਕ, ਡਿਫਰੈਂਸ ਤੁਹਾਨੂੰ ਦੇਖਣ ਨੂੰ ਮਿਲਦਾ ਜੀ?
ਜੀ। ਫੀਮੇਲਸ ਵੱਲੋਂ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਦਾ। ਵੈਸੇ ਤਾਂ ਮੇਲਸ ਵੱਲੋਂ ਹੀ ਹੁੰਦਾ ਕਿ ਚਲੋ ਇੱਕ ਲੇਡੀ ਹੈ, ਅੱਗੇ ਵੱਧ ਰਹੇ ਹੈ, ਹਨਾ, ਕੰਮ ਕਰ ਰਹੇ ਹੈ, ਤੇ ਫੀਮੇਲਸ ਵੱਲੋਂ ਬਹੁਤ ਹੁੰਦਾ।
ਹੂੰ ਹਾਂ
ਕਹਿੰਦੇ ਕਈ ਵਾਰੀ ਅਸੀਂ ਸਾਨੂੰ ਜਾਣ ਲਈ ਨਾ ਅਨਕੰਫਰਟੇਬਲ ਫੀਲ ਹੁੰਦਾ ਹੈ ਮੇਲ ਪਰਸਨ ਦੇ ਨਾਲ, ਤੇ ਹੁਣ ਜਦੋਂ ਮੇਰੇ ਨਾਲ ਜਾਂਦੀਆਂ ਨੇ ਕਾਫੀ ਕੰਫਰਟੇਬਲ ਹੁੰਦੀਆਂ ਨੇ ਤੇ ਥੋੜਾ ਸੌਖਾ ਬਹਿ ਜਾਂਦੀਆਂ ਨੇ ਤੇ ਕਾਫੀ ਅੱਛਾ ਰਿਸਪੌਂਸ ਹੈਗਾ ਹੈ।
ਹੂੰ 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 ਅੱਛਾ, ਮਤਲਬ ਫੀਮੇਲਸ ਦਾ ਕਾਫੀ ਅੱਛਾ ਰਿਸਪੌਂਸ।
ਹਾਂਜੀ
ਉਹ ਉਹ ਜਦੋਂ ਉਹ ਤੁਹਾਡੇ ਨਾਲ ਜਦੋਂ ਡਰਾਈਵ ਕਰਦੀਆਂ ਨੇ, ਜਦੋਂ ਤੁਹਾਡੇ ਪਿੱਛੇ ਬੈਠੇ ਹੁੰਦੇ ਨੇ, ਐਕਸਪ੍ਰੈਸ਼ਨ ਕੀ ਹੁੰਦਾ ਹੈ, ਫਸਟ ਰਿਐਕਸ਼ਨ ਕੀ ਹੁੰਦਾ ਉਹਨਾਂ ਦਾ?
ਹਾਂਜੀ, ਪਹਿਲਾਂ ਤਾਂ ਹੁੰਦੀ ਆ ਉਹ ਵਾਓ ਵੀ ਫੀਮੇਲ ਪਰਸਨ ਸਾਨੂੰ ਪਿਕ ਕਰਨ ਆਏ ਨੇ, ਤੇ ਮੇਲ ਆਂਦਾ ਤਾਂ ਥੋੜਾ ਅਨਕੰਫਰਟ ਕੰਫਰਟੇਬਲ ਹੁੰਦੇ ਨੇ, ਥੋੜਾ ਔਕਵਰਡ ਫੀਲ ਹੁੰਦਾ ਆ, ਤੇ ਮੇਰੇ ਨਾਲ ਕਾਫੀ ਵਧੀਆ ਤਰੀਕੇ ਦੇ ਨਾਲ ਉਹ ਚਲੇ ਜਾਂਦੇ ਨੇ।
ਹੂੰ ਹਾਂ ਹੂੰ। ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸੋ, ਜਿਵੇਂ ਮਤਲਬ ਜਦੋਂ ਤੁਸੀਂ ਪਿਕ ਕਰਨ ਜਾਂਦੇ ਹੋ ਕਿਸੇ ਨੂੰ ਵੀ, ਤੇ ਜਿਵੇਂ ਲੇਡੀ ਨੂੰ ਤੁਸੀਂ ਦੱਸਿਆ ਕਿ ਕਿਸੇ ਕੋਈ ਵੀ ਲੇਡੀ ਤੁਹਾਨੂੰ ਬੁੱਕ ਕੀਤਾ, ਤੁਹਾਡੇ ਕੋਲ ਤੁਸੀਂ ਪਹੁੰਚੇ ਕਿ ਉਹ ਦੇਖ ਰਹੇ ਕਿ ਲੇਡੀ ਆਈ ਹੈ ਮੈਨੂੰ ਲੈਣ, ਦੁਬਾਰਾ ਫਿਰ ਉਸ ਦੀ ਬੁਕਿੰਗ ਆਈ ਹੈ ਤੁਹਾਨੂੰ?
ਜੀ ਹਾਂਜੀ, ਹਾਂਜੀ। ਨਹੀਂ, ਸੇਮ ਨਹੀਂ ਹੁੰਦਾ ਕਦੀ ਵੀ, ਹਮੇਸ਼ਾ ਅਲੱਗ-ਅਲੱਗ ਹੀ ਮਿਲਦੀਆਂ ਨੇ ਜੀ।
ਅੱਛਾ। ਹੂੰ ਮਤਲਬ ਕਿਸੇ ਦਾ ਸੇਮ ਕਨਸੈਪਟ ਨਹੀਂ ਰਿਹਾ।
ਸੇਮ ਨਹੀਂ ਹੁੰਦਾ, ਹਾਂ, ਸੇਮ ਨਹੀਂ ਹੈ।
ਅੱਛਾ, ਉਹਨਾਂ ਨੇ ਕੋਈ ਕੰਟੈਕਟ ਤੁਹਾਡੇ ਤੋਂ ਲਿਆ ਇਦਾਂ ਕਿ ਨਹੀਂ ਤੁਸੀਂ ਦੇ ਦਿਓ?
ਬਹੁਤ ਜਣਿਆਂ ਲੈਂਦੀਆਂ ਨੇ, ਕਈ ਵੇਲੇ ਪਰਸਨਲ ਕਹਿੰਦੇ ਅਸੀਂ ਜਾਣਾ ਹੁੰਦਾ ਤੇ ਅਸੀਂ ਤੁਹਾਨੂੰ ਪਿਕ ਕਰ, ਮਤਲਬ ਤੁਸੀਂ ਸਾਨੂੰ ਪਿਕ ਕਰਨਾ ਆ ਸਕਦੇ ਹੋ, ਤੇ ਚਲੋ ਜੇ ਟਾਈਮ ਦਾ ਹੁੰਦਾ ਤੇ ਫਿਰ ਮੈਂ ਚਲੇ ਵੀ ਜਾਂਦੀ ਹੁੰਦੀ ਆ ਜੀ।
ਹਾਂ। ਹੂੰ ਹੂੰ ਹੂੰ। ਅੱਛਾ, ਮੈਂ ਬੜਾ ਅ, ਇੱਕ ਅ, ਜਿਵੇਂ ਲੇਡੀ ਵਰਕ ਕਰਨਾ ਘਰਦਿਆਂ ਵਿੱਚੋਂ ਹਟ ਕੇ, ਮਤਲਬ ਤੁਸੀਂ ਇਹ ਸ਼ੁਰੂ ਕਿਉਂ ਕੀਤਾ?
ਜੀ
ਪਹਿਲਾਂ ਤਾਂ ਮੈਂ ਜ਼ਰੂਰ ਜਾਣਨਾ ਚਾਹੂੰਗਾ, as a woman Rapido girl ਬਣਨਾ ਕਿਉਂ ਤੁਸੀਂ ਜਿਹੜਾ ਹੈਗਾ ਪਸੰਦ ਕੀਤਾ?
ਬਿਲਕੁਲ ਜੀ।
ਇਸ ਤੋਂ ਇਲਾਵਾ ਅਦਰ ਕੋਈ ਹੋਰ ਕੰਮ?
ਰੈਪਿਡੋ ਦੀ ਸ਼ੁਰੂਆਤ ਮੇਰੀ ਇਹ ਸੀ ਕਿ ਜਦੋਂ ਮੇਰੇ ਹਸਬੈਂਡ ਸੀ ਪਹਿਲਾਂ ਕਰਦੇ, ਓਲਾ ਕਰਦੇ ਹੁੰਦੇ ਸੀ, ਉਹ ਨਾਲ ਜ਼ੋਮੈਟੋ ਕਰਦੇ ਸੀ, ਸਵਿਗੀ ਸੀ, ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ।
ਹੂੰ
ਐਕਸੀਡੈਂਟ ਦੇ ਵਿੱਚ ਉਹਨਾਂ ਦਾ ਨਾ ਮੋਢਾ ਤੋਂ ਟੁੱਟ ਗਿਆ ਸੀ, ਜਿਹਦੇ ਕਰਕੇ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਆਈ।
ਅੱਛਾ। ਹੂੰ
ਤੇ ਫਿਰ ਸੋਚਦੇ ਸੀ ਵੀ ਕੀ ਕੰਮ ਕਰੀਏ, ਕਿਉਂਕਿ ਉਸ ਟਾਈਮ ਮੇਰੇ ਬੱਚੇ ਬਹੁਤ ਛੋਟੇ ਸੀ, ਤੇ ਬੱਚਿਆਂ ਨੂੰ ਵੀ ਟਾਈਮ ਦੇਣਾ, ਇਹਨਾਂ ਨੂੰ ਵੀ ਦੇਖਣਾ, ਦਵਾਈ ਵਗੈਰਾ ਲੈ ਕੇ ਆਣੀ, ਹਸਪੀਟਲ ਲੈ ਕੇ ਜਾਣਾ, ਘਰ ਵੀ ਦੇਖਣਾ ਜ਼ਰੂਰੀ ਹੁੰਦਾ, ਤੁਹਾਨੂੰ ਪਤਾ ਇੱਕ ਲੇਡੀ ਲਈ।
ਅੱਛਾ। ਹੂੰ
ਤੇ ਸਾਰਾ ਕੁਝ ਮੈਨੇਜ ਕਰਨ ਬਾਰੇ ਸੋਚਦੀ ਸੀ ਵੀ ਕਿਵੇਂ ਮੈਨੇਜ ਹੋਏਗਾ, ਕਿਉਂਕਿ ਨਾਈਨ ਟੂ ਫਾਈਵ ਜੌਬ ਨਹੀਂ ਸੀ ਮੈਂ ਕਰ ਸਕਦੀ, ਉਹਦੇ ਵਿੱਚ ਸਾਰਾ ਕੁਝ ਮੈਨੇਜ ਨਹੀਂ ਸੀ ਹੋਣਾ।
ਬਿਲਕੁਲ। ਹੂੰ ਹੂੰ
ਫਿਰ ਆਇਆ ਕਿ ਓਲਾ ਕਰਦੇ ਹੁੰਦੇ ਸੀ, ਕਿਉਂ ਨਾ ਵੀ ਮੈਂ ਵੀ ਜੁਆਇਨ ਕਰਕੇ ਦੇਖਾਂ, ਜੇ ਮੇਰੀ ਜੁਆਇਨਿੰਗ ਹੋ ਜਾਵੇ ਤਾਂ।
ਹੂੰ ਹੂੰ
ਤੇ ਰੈਪਿਡੋ ਦੇ ਵਿੱਚ ਫਿਰ ਜਦੋਂ ਮੈਂ ਆਫਿਸ ਆਈ, ਪਹਿਲਾਂ ਤਾਂ ਸਾਰੇ ਉਹ ਵੀ ਹੈਰਾਨ ਹੋਏ ਕਿ ਕਿਸਨੇ ਜੁਆਇਨ ਕਰਨਾ ਹੈ।
ਅੱਛਾ।
ਮੈਂ ਕਿਹਾ ਮੈਨੇ। ਉਹ ਪਹਿਲਾਂ ਸਿਰ ਤੋਂ ਪੈਰਾਂ ਤੱਕ ਦੇਖਿਆ ਵੀ ਇੱਕ ਲੇਡੀ ਆਈ ਹੈ ਹਨਾ ਜੁਆਇਨਿੰਗ ਲਈ।
ਹੂੰ ਹਾਂ ਹੂੰ
ਫਿਰ ਪੁੱਛਿਆ ਸੈਕਿੰਡ ਕੁਐਸਚਨ, ਲਾਇਸੈਂਸ ਹੈ? ਮੈਂ ਕਿਹਾ ਹਾਂਜੀ ਹੈ।
ਹੂੰ ਹੂੰ ਮਤਲਬ ਇਹ ਲਾਇਸੈਂਸ ਨੂੰ ਲੈ ਕੇ ਮੈਂ ਇੱਕ ਨਾ ਬੜਾ ਉਹ ਕਨਸੈਪਟ ਹੈਗਾ ਹੈ ਕਿ ਕੁੜੀਆਂ ਜੇਕਰ ਚਲਾਉਂਦੀਆਂ ਨੇ ਤੇ ਉਹਨਾਂ ਕੋਲ ਲਾਇਸੈਂਸ ਹੈ ਜਾਂ ਨਹੀਂ ਹੈਗਾ, ਇਹ ਪੁੱਛਣਾ ਜ਼ਰੂਰ ਹੈ।
ਤੇ ਜੀ ਤੇ ਨਹੀਂ, ਮੇਰੇ ਕੋਲ ਲਾਇਸੈਂਸ ਹੈਗਾ, ਮੇਰਾ ਐਲਐਮਵੀ ਲਾਇਸੈਂਸ ਬਣਿਆ ਹੋਇਆ ਹੈ ਜੀ।
ਹਾਂ। ਅੱਛਾ। ਹੂੰ
ਤੇ ਚਲੋ ਹੌਲੀ ਹੌਲੀ ਚਲੋ ਮੇਰੀ ਉੱਥੇ ਜੁਆਇਨਿੰਗ ਪੈ ਗਈ ਆ ਤੇ ਕੰਮ ਸ਼ੁਰੂ ਹੋ ਗਿਆ ਜੀ।
ਅੱਛਾ, ਤੇ ਫਸਟ ਤੁਸੀਂ ਕਿਹਨਾਂ ਨੂੰ ਪਿਕ ਕੀਤਾ, ਫੀਮੇਲ ਜਾਂ ਬॉय?
ਫਸਟ ਮੇਰੇ ਕੋਲ ਸਟੂਡੈਂਟ ਸੀ ਇੱਕ, ਹਾਂ, ਉਹਨੂੰ ਮੈਂ ਸਕੂਲ ਛੱਡ ਕੇ ਆਈ ਸੀ ਘਰੋਂ ਪਿਕ ਕਰਕੇ ਜੀ।
ਅੱਛਾ। ਅੱਛਾ ਅੱਛਾ, ਤੁਸੀਂ ਉਸ ਤੋਂ ਬਾਅਦ ਇਹ ਸਫ਼ਰ ਕਿਵੇਂ ਸ਼ੁਰੂ ਹੋਇਆ? ਕਾਂਤਾ ਤੋਂ ਕਾਂਤਾ ਚੌਹਾਨ ਵਾਲਾ ਸਫ਼ਰ ਕਿਵੇਂ ਸ਼ੁਰੂ ਹੋਇਆ? ਇਹ ਫੇਮਸ ਹੋਣ ਵਾਲਾ ਸਫ਼ਰ ਕਿਵੇਂ ਸ਼ੁਰੂ ਹੋਇਆ?
ਜੀ ਕਾਂਤਾ ਸੀ ਮੈਂ ਬਿਫੋਰ ਮੈਰਿਜ, ਆਫਟਰ ਮੈਰਿਜ ਮੈਂ ਚੌਹਾਨ ਹੋ ਗਈ, ਤੇ ਮਸ਼ਹੂਰ ਕਰਨ ਵਾਲੇ ਮਹਾਰਾਜ ਜੀ ਨੇ।
ਹੂੰ ਹੂੰ
ਮੇਰਾ ਕੰਮ ਸੀ ਮਿਹਨਤ ਕਰਨਾ, ਮਿਹਨਤ ਨੂੰ ਫਲ ਲਾਇਆ ਪਰਮਾਤਮਾ ਨੇ, ਰੱਬ ਨੇ, ਤੇ ਅੱਜ ਨਾਮ ਬਣ ਗਿਆ, ਪਹਿਚਾਨ ਬਣ ਗਈ ਹੈ, ਇੱਕ ਅਲੱਗ ਫੀਲਡ ਦੇ ਵਿੱਚ ਮੈਨੂੰ ਮਤਲਬ ਜਾਣਿਆ ਜਾਂਦਾ ਹੈ
ਹੂੰ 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 ਅੱਛਾ, ਤੁਸੀਂ ਫੈਮਿਲੀ ਦੇ ਵਿੱਚ, ਕਿਉਂਕਿ ਚਲੋ ਤੁਹਾਡੇ ਜਿਵੇਂ ਤੁਸੀਂ ਦੱਸਿਆ ਕਿ ਹਸਬੰਡ ਦੇ ਸੱਟ ਲੱਗ ਗਈ, ਉਸ ਤੋਂ ਬਾਅਦ ਤੁਸੀਂ ਕੰਮ ਅ, ਘਰਦਿਆਂ ਨੇ ਹੋਰ ਜਿਵੇਂ ਮਦਰ ਹੈਗੇ ਨੇ, ਉਹਨਾਂ ਨੇ ਅ, ਦਿੱਤੀ ਸੀ ਪਰਮਿਸ਼ਨ ਕਿ ਜਾਓ ਤੁਸੀਂ ਕਰੋ?
ਜੀ। ਮੇਰੇ ਮੇਰੇ ਦੋਨੋਂ ਪੇਰੈਂਟਸ ਹੈ ਨਹੀਂ ਹੈ, ਮੇਰੇ ਮਦਰ ਫਾਦਰ ਦੋਨੋਂ ਨਹੀਂ ਹੈਗੇ ਨੇ ਤੇ ਬਾਕੀ ਇਨ-ਲਾਜ਼ ਪੇਰੈਂਟਸ ਹੈਗੇ ਨੇ।
ਅੱਛਾ। ਹੂੰ ਹੂੰ
ਜਦ ਦੇਖੋ ਜੀ, ਮੇਰੇ ਘਰ ਦੇ ਵਿੱਚ ਮੈਨੂੰ ਜ਼ਰੂਰਤ ਹੈ ਜਾਂ ਤਾਂ ਮੈਨੂੰ ਉਹ ਦੇਣ ਆ ਰਹੇ ਹੋਣ, ਹਨਾ, ਮੇਰੇ ਘਰ ਰਾਸ਼ਨ ਦੇ ਰਹੇ, ਮੈਨੂੰ ਕਿਸੇ ਚੀਜ਼ ਦੀ ਕਮੀ ਹੈ ਪੂਰੀ ਕਰ ਰਹੇ।
ਹੂੰ ਬਿਲਕੁਲ।
ਜਦੋਂ ਨਹੀਂ ਕਰਦੇ ਫਿਰ ਮੈਂ ਜੋ ਮਰਜ਼ੀ ਕਰਾਂ।
ਹੂੰ
ਕੋਈ ਮੈਂ ਗਲਤ ਕੰਮ ਤਾਂ ਕਰ ਨਹੀਂ ਰਹੀ, ਆਪਣੇ ਦਸਾਂ ਨੌਆਂ ਦੀ ਕਿਰਤ ਕਰ ਰਹੀ ਹਾਂ, ਚਾਹੇ ਮੈਂ ਉਹ ਸਕੂਟਰ ਚਲਾ ਕੇ ਕਰ ਰਹੀ ਹਾਂ, ਚਾਹੇ ਮੈਂ ਰੋਟੀ ਪਕਾ ਕੇ ਕਰ ਰਹੀ ਹਾਂ, ਠੀਕ ਹੈ ਨਾ
ਹੂੰ ਬਿਲਕੁਲ ਬਿਲਕੁਲ। ਅੱਛਾ, ਤੇ ਅ, ਮਤਲਬ ਅ, ਕਈ ਹੁੰਦਾ ਵਾ, ਕਈ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ ਐਜ਼ ਅ ਲੇਡੀ।
ਜੀ।
ਤੁਸੀਂ ਜਦੋਂ ਇਹ ਸ਼ੁਰੂ ਕੀਤਾ ਉਦੋਂ ਪਰਿਵਾਰਕ ਦੇ ਵਿੱਚ, ਚਲੋ ਪਰਿਵਾਰ ਦੇ ਵਿੱਚ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਨਹੀਂ, ਹੋਰ ਕਈ ਜਿਹੜੇ ਆਸ ਪੜੋਸ ਦੇ ਨੇ ਉਹ ਤਾਂ ਕੁਐਸਚਨ ਕਰਦੇ ਹੋਣਗੇ ਕਿ ਯਾਰ ਕਿਹੜੇ ਕੰਮ ਦੇ ਵਿੱਚ ਲੇਡੀ ਪੈ ਗਈ ਹੈਗੀ ਹੈ, ਉਹਨਾਂ ਨੂੰ ਕਿਵੇਂ ਤੁਸੀਂ ਕਰਦੇ ਹੋ?
ਹਾਂਜੀ, ਦੇਖੋ ਗੱਲ ਉਹੀ ਹੈ, ਕਹਿੰਦੇ ਜਦੋਂ ਹਾਥੀ ਲੰਘਦਾ ਤੇ ਕੁੱਤੇ ਭੌਂਕਦੇ ਨੇ, ਬੋਲਣ ਵਾਲੇ ਬਹੁਤ ਗੱਲਾਂ ਕਰਦੇ ਨੇ, ਪਰ ਜੇ ਮੈਂ ਉਹਨਾਂ ਵੱਲ ਧਿਆਨ ਦਿੰਦੀ ਤਾਂ ਸ਼ਾਇਦ ਮੈਂ ਅੱਜ ਇਸ ਮੁਕਾਮ ਤੱਕ ਨਾ ਹੁੰਦੀ, ਹਨਾ, ਅੱਜ ਮੈਂ ਆਪਣੇ ਪੈਰਾਂ ਤੇ ਨਾ ਖੜੀ ਹੁੰਦੀ।
ਹਾਂ। ਹੂੰ ਅੱਛਾ। ਹੂੰ
ਤੇ ਕੋਈ ਟਾਈਮ ਸੀ ਸਾਰੇ ਬੋਲਦੇ ਸੀ, ਪਰ ਅੱਜ ਉਹੀ ਜਿਹੜੇ ਮੈਨੂੰ ਮਾੜਾ ਕਹਿੰਦੇ ਸੀ ਉਹੀ ਮੈਨੂੰ ਚੰਗਾ ਕਹਿ ਰਹੇ ਨੇ, ਮੈਨੂੰ ਸਰਾਹ ਰਹੇ ਨੇ ਕਿ ਮੈਂ ਇੱਕ ਡਿਫਰੈਂਟ ਫੀਲਡ ਦੇ ਵਿੱਚ ਅੱਗੇ ਵਧੀ ਹਾਂ।
ਹੂੰ ਹੂੰ ਅੱਛਾ, ਤੁਸੀਂ ਜਦੋਂ ਰੈਪਿਡੋ ਇਹ ਚਲਾਉਣਾ ਸ਼ੁਰੂ ਕੀਤਾ, ਜਦੋਂ ਤੁਸੀਂ ਫੇਮਸ ਹੋਏ, ਕਾਫੀ ਪਰਸਨੈਲਿਟੀਆਂ ਦੇ ਨਾਲ ਤੁਹਾਡਾ ਮੇਲ ਮਿਲਾਪ ਹੋਇਆ, ਸਭ ਤੋਂ ਹੰਬਲ ਤੇ ਸਭ ਤੋਂ ਨਾਈਸ ਕਿਹੜੇ ਸੀਗੇ ਤੁਹਾਨੂੰ ਮਿਲੇ?
ਜੀ ਜੀ ਹਾਂਜੀ, ਵੈਸੇ ਤਾਂ ਸਾਰੇ ਹੀ ਵਧੀਆ ਪਰਸਨੈਲਿਟੀਜ਼ ਦੇ ਨਾਲ ਮੈਨੂੰ ਮਿਲਣ ਦਾ ਮੌਕਾ ਮਿਲਿਆ ਤੇ ਸਾਰੇ ਹੀ ਵਧੀਆ ਨੇ, ਕੋਈ ਉਹਨਾਂ ਵਿੱਚ ਸਾਰੇ ਬਹੁਤ ਵਧੀਆ ਨੇ।
ਹੂੰ ਕਿਹਨਾਂ ਦਾ ਕਿਰਦਾਰ ਬੜਾ ਅੱਛਾ ਲੱਗਾ ਤੁਹਾਨੂੰ ਸਭ ਤੋਂ?
ਮੇਰੇ ਨਾਲ ਹੁਣ ਵੀ ਕਾਰਪੋਰੇਸ਼ਨ ਦੇ ਲੈ ਲਓ ਤੁਸੀਂ ਜਾਂ ਆਪਣੇ ਪੁਲਿਸ ਲਾਈਨ ਦੇ ਲੈ ਲਓ, ਸਾਰੇ ਪਰਸਨਸ ਮੈਨੂੰ ਮਿਲੇ ਨੇ ਔਰ ਸਾਰੇ ਮੇਰੇ ਨਾਲ ਟੱਚਵੁੱਡ ਅੱਜ ਤੱਕ ਸਾਰੇ ਬਹੁਤ ਵਧੀਆ ਚੱਲ ਰਹੇ ਨੇ।
ਹੂੰ ਹੂੰ
ਇੱਕ ਫੋਨ ਕਰਦੀ ਹਾਂ, ਜਦੋਂ ਵੀ ਕਿਤੇ ਜ਼ਰੂਰਤ ਹੁੰਦੀ ਹੈ ਹਾਜ਼ਰ ਹੋ ਜਾਂਦੇ ਨੇ
ਹੂੰ ਹੂੰ ਅੱਛਾ, ਐਜ਼ ਅ ਰੈਪਿਡੋ ਗਰਲ ਤੁਸੀਂ ਜਦੋਂ ਜੁਆਇਨ ਜਾਂ ਕੀਤਾ ਜਾਂ ਜਦੋਂ ਕਰ ਕਰਨਾ ਸ਼ੁਰੂ ਕੀਤਾ, ਕੋਈ ਅਫਸਰ ਨੂੰ ਤੁਸੀਂ ਜਿਹੜਾ ਹੈਗਾ ਪਿਕ ਡਰਾਈਵ ਕੀਤਾ ਹੈਗਾ, ਉਹਨਾਂ ਨੂੰ ਛੱਡਣ ਗਏ ਹੋ ਤੁਸੀਂ?
ਜੀ। ਹਾਂ, ਮੈਂ ਟ੍ਰਿਨਿਟੀ ਕਾਲਜ ਦੇ ਸੀ ਪ੍ਰਿੰਸੀਪਲ, ਉਹਨਾਂ ਨੂੰ ਮੈਂ ਮਤਲਬ ਡ੍ਰੌਪ ਕੀਤਾ ਸੀ ਕਾਲਜ ਦੇ ਵਿੱਚ।
ਹੂੰ
ਤੇ ਉਸ ਤੋਂ ਇਲਾਵਾ ਬਹੁਤ ਵਧੀਆ ਸੀ, ਬਹੁਤ ਵਧੀਆ ਨਾਈਸ ਪਰਸਨ ਸੀ ਉਹ।
ਐਕਸਪੀਰੀਅੰਸ ਕਿਹੋ ਜਿਹਾ ਰਿਹਾ ਉਹ ਵਾਲਾ? ਹੂੰ ਹੂੰ
ਤੇ ਸਗੋਂ ਉਹਨਾਂ ਨੇ ਮੈਨੂੰ ਆਫਰ ਵੀ ਕੀਤੀ ਹੈ ਕਿ ਜੇ ਮੈਂ ਇਨ ਫਿਊਚਰ ਅੱਗੇ ਆਪਣੀ ਸਟੱਡੀ ਕੰਟੀਨਿਊ ਕਰਨਾ ਚਾਹਾਂ ਤਾਂ ਤੁਸੀਂ ਆ ਕੇ ਕਰ ਸਕਦੇ ਹੋ, ਕਿਉਂਕਿ ਮੇਰੀ ਕੁਆਲੀਫਿਕੇਸ਼ਨ ਪਲੱਸ ਟੂ ਹੈ, ਮੈਂ ਜ਼ਿਆਦਾ ਨਹੀਂ ਪੜ੍ਹੀ ਹੋਈ, ਤੇ ਪਰ ਉਹਨਾਂ ਨੇ ਮੈਨੂੰ ਆਫਰ ਕੀਤੀ ਹੈ ਕਿ ਜੇ ਮੈਂ ਕਰਨਾ ਚਾਹਾਂ ਤਾਂ ਮੈਂ ਕਰ ਸਕਦੀ ਹਾਂ।
ਅੱਛਾ। ਹੂੰ ਹਾਂ। ਹੂੰ ਅੱਛਾ, ਉਸ ਤੁਸੀਂ
ਤੇ ਫਿਰ ਪ੍ਰੀਤੀ ਸਾਨੀ ਮੈਮ ਜੱਜ, ਸੈਸ਼ਨ ਕੋਰਟ ਦੇ ਜੱਜ ਸੀ, ਉਹਨਾਂ ਨੂੰ ਵੀ ਮੈਂ ਇੱਕ ਵਾਰੀ ਡ੍ਰੌਪ ਕੀਤਾ ਸੀ ਉਹਨਾਂ
ਹਾਂ। ਅੱਛਾ। ਅੱਛਾ, ਇਹ ਆਫਟਰ ਫੇਮਸ ਜਾਂ ਫਿਰ ਉਸ ਤੋਂ ਪਹਿਲਾਂ?
ਆਫਟਰ ਫੇਮਸ।
ਅੱਛਾ।
ਉਹਨਾਂ ਦੇ ਐਕਚੁਅਲੀ ਮੈਂ interview ਕਰਨ ਗਏ ਸੀ ਤੇ ਉਹਨਾਂ ਨੂੰ ਜਦੋਂ ਮੇਰੇ ਬਾਰੇ ਪਤਾ ਲੱਗਾ ਤੇ ਫਿਰ ਉਹਨਾਂ ਨੇ ਮੈਨੂੰ ਘਰੇ ਇਨਵਾਈਟ ਕੀਤਾ ਸੀ ਤੇ ਉੱਥੋਂ ਆਪਣਾ ਲਿੰਕ ਅੱਗੇ ਚੱਲਿਆ, ਆਪਣੇ ਕੰਟੈਕਟ ਸ਼ੇਅਰ ਹੋਏ ਤੇ ਫਿਰ ਪਰਸਨਲੀ ਉਹਨਾਂ ਨੇ ਮੈਨੂੰ ਫੋਨ ਕਰਕੇ ਮਤਲਬ ਬੁਲਾਇਆ ਸੀ ਕਿ ਬੇਟਾ ਮੈਨੂੰ ਉੱਥੇ ਤੁਸੀਂ ਛੱਡ ਕੇ ਆਓ।
ਹੂੰ ਅੱਛਾ। ਹੂੰ ਹੂੰ ਅੱਛਾ, ਮਤਲਬ ਤੁਹਾ ਆਫਟਰ ਫੇਮਸ ਹੋਣ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਬੁਲਾਇਆ।
ਜੀ। ਹਾਂਜੀ, ਹਾਂ, ਨਹੀਂ ਬਹੁਤ ਵਧੀਆ ਨੇਚਰ ਹੈ ਦੋਨੋਂ, ਮਤਲਬ ਹਸਬੈਂਡ ਵਾਈਫ ਤੇ ਉਹਨਾਂ ਦੀ ਬੇਟੀ ਬਹੁਤ ਵਧੀਆ ਨੇਚਰ ਦੀ ਹੈ, ਕਾਫੀ ਅੱਛਾ ਲੱਗਾ ਉਹਨਾਂ ਨੂੰ ਮਿਲ ਕੇ
ਅੱਛਾ, ਉਸ ਤੋਂ ਹਾਂ ਹੂੰ ਹੂੰ। ਅੱਛਾ, ਉਸ ਤੋਂ ਬਾਅਦ ਤੁਹਾਡਾ ਇਹ ਅ, ਢਾਬਾ ਸ਼ੁਰੂ ਹੋਇਆ।
ਜੀ।
ਇਹ ਢਾਬਾ ਮਤਲਬ ਕਿਵੇਂ ਕਨਸੈਪਟ ਮਨ ਦੇ ਵਿੱਚ ਆਇਆ ਕਿ ਇਹ ਸ਼ੁਰੂ ਕੀਤਾ ਜਾਵੇ?
ਇਹ ਤੁਹਾਨੂੰ ਹੁਣ ਜਿਵੇਂ ਪਤਾ ਹੈ ਵੀ ਕਰੋਨਾ ਦੀ ਮਾਰ ਸਾਰਿਆਂ ਨੂੰ ਪਈ ਹੈ ਤੇ ਕਿਤੇ ਨਾ ਕਿਤੇ ਮੇਰੇ ਤੇ ਵੀ ਸੀ, ਕਿਉਂਕਿ ਉਹੀ ਕਮਾਣਾ ਉਹੀ ਖਾਣਾ, ਤੇ ਜਦੋਂ ਕਰੋਨਾ ਹੋਇਆ ਤੇ ਕਾਫੀ ਔਖਾ ਹੋ ਗਿਆ ਸੀ ਮੈਨੇਜ ਕਰਨਾ ਸਾਰਾ ਕੁਝ।
ਹੂੰ ਹੂੰ ਹੂੰ
ਤੇ ਕਰੋਨਾ ਕਾਲ 'ਚ ਚਲੋ ਮਹਾਰਾਜ ਨੇ ਭੁੱਖੇ ਨਹੀਂ ਰਹਿਣ ਦਿੱਤਾ, ਪਰ ਕੁਝ ਕੋਲ ਨਹੀਂ ਸੀ, ਨਾ ਹੀ ਕਿਸੇ ਵੱਲੋਂ ਹੈਲਪ ਹੋਈ ਹੈ। ਤੇ ਮੇਰੇ ਇੱਕ ਨੌਨ ਦੇ ਵਿੱਚ ਸੀ ਜਤਿੰਦਰ ਸਰ ਬਰਨਾਲਾ ਤੋਂ, ਤੇ ਉਹਨਾਂ ਦੇ ਥਰੂ ਮੈਨੂੰ ਐਨ ਜੀ ਓ ਵੱਲੋਂ ਕਪੂਰਥਲਾ ਤੋਂ ਹੈਲਪ ਮਿਲੀ ਤੇ ਦੋ ਵਾਰੀ ਤਿੰਨ ਵਾਰੀ ਮੈਨੂੰ ਘਰੇ ਰਾਸ਼ਨ ਵਗੈਰਾ ਸਾਰਾ ਦੇ ਕੇ ਗਏ।
ਬਿਲਕੁਲ। ਹੂੰ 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 ਹੂੰ
ਤੇ ਹੌਲੀ ਹੌਲੀ ਹੋਇਆ ਵੀ ਖਾਣ ਪੀਣ ਦਾ ਕੰਮ ਦੇਖੋ ਜੀ, ਕਰੋਨਾ ਹੈ ਤਾਂ ਵੀ ਨਹੀਂ ਬੰਦ ਹੁੰਦਾ, ਖਾਣਾ ਤਾਂ ਰੋਟੀ ਤਾਂ ਖਾਣੀ ਹੁੰਦੀ ਹੈ ਜੋ ਮਰਜ਼ੀ ਹੋ ਜਾਵੇ।
ਹੂੰ ਬਿਲਕੁਲ। ਹੂੰ ਹੂੰ
ਤੇ ਫਿਰ ਰੇਹੜੀ ਲਗਾਉਣ ਦੀ ਸੋਚੀ ਸੀ ਦੁਆਬਾ ਚੌਂਕ, ਪਹਿਲਾਂ ਮੈਂ ਮਹੀਨਾ ਡੇਢ ਮਹੀਨਾ ਰੇਹੜੀ ਲਗਾਈ ਤੇ ਉੱਥੇ ਸਰਦਾਰ ਮਨਦੀਪ ਸਿੰਘ ਜੀ ਵੱਲੋਂ ਮੈਨੂੰ ਕਾਫੀ ਹੈਲਪ ਮਿਲੀ।
ਅੱਛਾ,
ਉਹਨਾਂ ਨੇ ਮੈਨੂੰ ਮਤਲਬ ਉੱਥੋਂ ਦੁਆਬਾ ਚੌਂਕ ਤੋਂ ਲਿਆ ਕੇ ਇੱਥੇ ਅੱਜ ਇੰਡੋ ਕੈਨੇਡੀਅਨ ਹਾਂ ਬੱਸ ਸਟੈਂਡ ਸ਼ਿਫਟ ਕਰ ਦਿੱਤਾ।
ਸ਼ਿਫਟ ਕੀਤਾ, ਹਾਂ। ਅੱਛਾ, ਇਹ ਢਾਬਾ ਖੋਲ੍ਹਣ ਦੇ ਵਿੱਚ ਮਤਲਬ ਕਿੰਨਾ ਕੁ ਰਿਹਾ ਸਹਿਯੋਗ, ਕਿੰਨਾ ਦਾ ਰਿਹਾ, ਕਿਵੇਂ ਇਸ ਢਾਬੇ ਨੂੰ ਖੋਲ੍ਹਿਆ?
ਤੇ ਪਹਿਲਾਂ ਤਾਂ ਮਨਦੀਪ ਜੀ ਵੱਲੋਂ ਮੈਨੂੰ ਕਾਫੀ ਸਹਿਯੋਗ ਰਿਹਾ ਕਿ ਮੈਨੂੰ ਜਗ੍ਹਾ ਇੰਨੀ ਵਧੀਆ ਮਿਲ ਗਈ ਹੈ ਇੱਥੇ, ਹਨਾ।
ਹਾਂ, ਅੱਛਾ।
ਤੇ ਉੱਥੇ ਕਹਿ ਲਓ ਵੀ ਦੋ ਚਾਰ ਘੰਟੇ ਮੇਰੀ ਰੇਹੜੀ ਲੱਗਦੀ ਸੀ ਤੇ ਇੱਥੇ ਮੈਨੂੰ ਫੁੱਲ ਡੇ ਮੈਂ ਕੰਮ ਆਪਣਾ ਕਰ ਸਕਦੀ ਹਾਂ।
ਹੂੰ ਠੀਕ। ਅੱਛਾ, ਤੁਹਾਡੇ ਢਾਬੇ ਦਾ ਟੂਰ ਕਰ ਸਕਦੇ ਜੀ?
ਫਿਰ
ਬਿਲਕੁਲ ਅਸੀਂ।
ਹਾਂਜੀ ਬਿਲਕੁਲ ਜੀ ਬਿਲਕੁਲ
ਅੱਛਾ, ਬਿਲਕੁਲ। ਅੱਛਾ, ਇਹ ਤੁਸੀਂ ਪਹਿਲਾਂ ਤਾਂ ਢਾਬਾ ਦੇਖੋ ਕਿ ਅ, ਜਿਵੇਂ ਇਹਨਾਂ ਨੇ, ਹਾਂ, ਇਹ ਢਾਬਾ।
ਜੀ। ਇੱਕ ਰੇਹੜੀ ਤੋਂ ਸ਼ੁਰੂ ਕਰਕੇ ਤੇ ਅੱਜ ਮਹਾਰਾਜ ਨੇ ਮੈਨੂੰ ਢਾਬੇ ਵਾਲੀ ਕਰ ਦਿੱਤਾ
ਅੱਛਾ, ਇਹ ਅ, ਕਾਫੀ ਮਤਲਬ ਉਸ ਥਾਂ ਦੇ ਉੱਤੇ ਹੈ ਜਿਸ ਜਗ੍ਹਾ ਦੇ ਉੱਤੇ ਕਾਰਪੋਰੇਸ਼ਨ ਲਗਾਨ ਨਹੀਂ ਦਿੰਦੀ ਐਸੇ, ਤੇ ਇਹ ਕਿਵੇਂ ਪਰਮਿਸ਼ਨਾਂ ਦਾ ਕਿਵੇਂ ਹੋਇਆ ਸਾਰਾ?
ਜੀ। ਇੱਕ ਕਾਰਪੋਰੇਸ਼ਨ ਵੱਲੋਂ ਹੀ ਮੈਨੂੰ ਮਨਦੀਪ ਜੀ ਨੇ ਇਹ ਦਿੱਤੀ ਹੈ, ਮਨਦੀਪ ਸਿੰਘ ਮਿੱਠੂ ਜੀ ਨੇ ਪਰਮਿਸ਼ਨ ਦਿੱਤੀ ਹੈ ਕਿ ਮੈਂ ਇੱਥੇ ਕੰਮ ਕਰ ਸਕਦੀ ਹਾਂ ਤੇ ਮੈਂ ਅੱਜ ਖੜੀ ਹਾਂ ਤੇ ਕਰ ਰਹੀ ਹਾਂ ਕੰਮ।
ਹਾਂ, ਫਿਰ ਫਿਰ ਉਸ ਤੋਂ ਬਾਅਦ ਤੁਸੀਂ ਮਤਲਬ ਕਰਨਾ ਸ਼ੁਰੂ ਕੀਤਾ।
ਹਾਂਜੀ ਬਿਲਕੁਲ
ਅੱਛਾ, ਤੇ ਪਰਿਵਾਰ ਨੂੰ ਕਿਵੇਂ ਮੈਨੇਜ ਕਰਦੇ ਹੋ, ਕਿਉਂਕਿ ਇੱਕ ਵੂਮਨ ਨੂੰ ਅ, ਘਰ ਨੂੰ ਵੀ ਸੰਭਾਲਣਾ ਹੈ, ਇਹ ਢਾਬੇ ਨੂੰ ਵੀ ਸੰਭਾਲਣਾ ਹੈ, ਕਿਵੇਂ ਮੈਨੇਜ ਹੁੰਦਾ ਹੈ?
ਜੀ, ਬਿਲਕੁਲ ਜੀ। ਮੈਨੇਜ ਇਹ ਹੁੰਦਾ ਕਿ ਹਸਬੈਂਡ ਸਵੇਰੇ ਬੱਚਿਆਂ ਨੂੰ ਲੈ ਕੇ ਸਕੂਲ ਆ ਜਾਂਦੇ ਤੇ ਫਿਰ ਢਾਬਾ ਖੋਲ ਲੈਂਦੇ ਨੇ ਆ ਕੇ।
ਹੂੰ ਹੂੰ
ਮੈਂ ਘਰ ਦੇ ਕੰਮ ਖਤਮ ਕਰਕੇ ਗਿਆਰਾਂ ਬਾਰਾਂ ਵਜੇ ਦੇ ਵਿੱਚ ਇੱਥੇ ਆ ਜਾਂਦੀ ਹਾਂ।
ਹੂੰ
ਫਿਰ ਹੁਣ ਬੱਚਿਆਂ ਨੂੰ ਲੈਣ ਗਏ ਹੋਏ ਨੇ ਹਸਬੈਂਡ, ਤਿੰਨ ਵੀਹ ਤੇ ਛੁੱਟੀ ਹੁੰਦੀ ਹੈ, ਉਹਨਾਂ ਨੂੰ ਲਿਆ ਕੇ ਉਹਨਾਂ ਨੇ ਘਰ ਛੱਡ ਦੇਣਾ, ਮੈਂ ਉਹਨਾਂ ਦੀ ਰੋਟੀ ਪਾਣੀ ਸਾਰਾ ਬਣਾ ਕੇ ਆਈ ਹਾਂ ਘਰ।
ਹੂੰ ਹੂੰ ਹੂੰ
ਤੇ ਰਾਤ ਨੂੰ ਬਾਰਾਂ ਵਜੇ ਤੱਕ ਮੈਂ ਇੱਥੇ ਆ, ਫਿਰ ਬਾਰਾਂ ਵਜੇ ਜਾ ਕੇ ਉਹਨਾਂ ਨੂੰ ਦੇਖਣਾ ਜੇ ਕੋਈ ਸਟੱਡੀ ਪਾਸੋਂ ਉਹਨਾਂ ਨੂੰ ਲੋੜ ਹੈ ਜਾਂ ਭੁੱਖ ਲੱਗੀ ਹੈ ਤੇ ਫਿਰ ਮੈਨੇਜ ਕਰ ਦੇਣਾ।
ਹੂੰ
ਵੈਸੇ ਤਾਂ ਮੈਂ ਬਣਾ ਕੇ ਹੀ ਆਉਂਦੀ ਹਾਂ ਰੋਟੀ, ਕਿਤੇ ਲੋੜ ਨਹੀਂ ਪੈਂਦੀ, ਜੇ ਇਨ ਕੇਸ ਜ਼ਰੂਰਤ ਪੈ ਜਾਵੇ ਫਿਰ।
ਅੱਛਾ, ਤੁਸੀਂ, ਹਾਂ, ਅੱਛਾ ਅੱਛਾ, ਮਤਲਬ ਸਾਰਾ ਕੁਝ ਉਹ ਕਰ ਲੈਂਦੇ ਹੋ ਤੁਸੀਂ, ਮੈਨੇਜ ਹੀ ਕਰਦੇ ਹੋ ਪੂਰਾ।
ਬਿਲਕੁਲ ਬਿਲਕੁਲ
ਅੱਛਾ, ਤੇ ਲੋਕ ਜਦੋਂ ਹੁਣ, ਕਿਉਂਕਿ ਢਾਬਾ ਤੁਸੀਂ ਖੋਲ੍ਹ ਲਿਆ ਹੈ, ਢਾਬਾ ਖੋਲ੍ਹਣ ਤੋਂ ਬਾਅਦ ਤੁਹਾਡੇ ਕੋਲ ਜਦੋਂ ਆਉਂਦੇ ਨੇ, ਉਦੋਂ ਲੋਕਾਂ ਦਾ ਰਿਐਕਸ਼ਨ ਕੀ ਹੁੰਦਾ ਹੈ ਕਿ ਅ, ਜਦੋਂ ਪਹਿਲਾਂ ਤੁਹਾਨੂੰ ਦੇਖਿਆ ਰੈਪਿਡੋ ਦੇ ਉੱਤੇ, ਉਸ ਤੋਂ ਬਾਅਦ ਜਦੋਂ ਢਾਬੇ ਦੇ ਉੱਤੇ ਦੇਖਦੇ ਨੇ, ਰਿਐਕਸ਼ਨ ਕੀ ਹੁੰਦਾ ਉਹਨਾਂ ਦਾ?
ਜੀ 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 ਬਹੁਤ ਵਧੀਆ ਹੁੰਦਾ ਹੈ।
ਹੂੰ
ਕਈ ਨਾ ਐਨ ਆਰ ਆਈਜ਼ ਜਿੱਦਾਂ ਵੀਡੀਓਜ਼ ਦੇਖੀਆਂ ਸੀ ਉਹਨਾਂ ਨੇ ਰੈਪਿਡੋ ਦੀਆਂ ਤੇ ਉਹ ਫੋਨ ਵਗੈਰਾ ਕਰਦੇ ਸੀ।
ਹਾਂ
ਹੁਣ ਜਦੋਂ ਪਤਾ ਲੱਗਾ ਕਿ ਮੈਂ ਢਾਬਾ ਵੀ ਖੋਲਿਆ ਤੇ ਜਦੋਂ ਵੀ ਉਹ ਇੰਡੀਆ ਆਉਂਦੇ ਨੇ ਜਾਂ ਇੱਥੋਂ ਜਾਂਦੇ ਨੇ ਵਾਪਸ ਤਾਂ ਮੇਰੇ ਕੋਲ ਚਾਹ ਪਰੌਂਠਾ ਜ਼ਰੂਰ ਖਾ ਕੇ ਜਾਂਦੇ ਨੇ ਜੀ।
ਹਾਂ ਹੂੰ ਹੂੰ ਅੱਛਾ, ਬਿਲਕੁਲ। ਅ, ਬੜਾ ਅੱਛਾ ਲੱਗਿਆ ਜੀ ਤੁਹਾਡੇ ਨਾਲ ਮਿਲ ਕੇ, ਅ, ਤੇ ਬੜੀ ਅ, ਤੁਹਾਡੀ ਜਿਹੜੀ ਹੈਗੀ ਹੈ ਕਾਫੀ ਤੁਸੀਂ ਅ, ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਜਿਹੜਾ ਹੈ ਇਹ ਸਾਰਾ ਕੁਝ ਕੀਤਾ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਆਉਣ ਲਈ
ਤਾਂ ਬਿਲਕੁਲ ਇੱਕ ਲਾਈਨ ਮੈਂ ਸ਼ੁਰੂਆਤ ਦੇ ਵਿੱਚ ਹੀ ਕਹੀ ਸੀਗੀ ਕਿ ਜ਼ਿੰਦਗੀ ਜੀਣਾ ਸਿੱਖ ਵੇ ਬੰਦਿਆ, ਜ਼ਿੰਦਗੀ ਦੇ ਰੰਗ ਨਿਆਰੇ, ਜੇ ਤੂੰ ਜ਼ਿੰਦਗੀ ਸਿੱਖ ਜੀਣਾ ਸਿੱਖ ਗਿਆ ਤੇ ਭੁੱਲ ਜਾਵੇਂਗਾ ਜ਼ਿੰਦਗੀ ਦੇ ਦੁੱਖ ਸਾਰੇ।
ਜੀ।
ਉਹ ਲਾਈਨ ਕਿਤੇ ਨਾ ਕਿਤੇ ਕਾਂਤਾ ਚੌਹਾਨ ਦੇ ਉੱਤੇ ਜਿਹੜੀ ਹੈਗੀ ਉਹ ਫੱਬਦੀ ਹੈ।
ਬਹੁਤ ਸਟਰਗਲ ਕੀਤਾ ਇਹਨਾਂ ਨੇ, ਸਟਰਗਲ ਤੋਂ ਬਾਅਦ ਹੁਣ ਇਸ ਵਕਤ ਫੇਮਸ ਨੇ, ਸਕਸੈਸਫੁਲ ਨੇ। ਉਮੀਦ ਕਰਦੇ ਹਾਂ ਤਸਵੀਰ ਤੁਹਾਨੂੰ ਚੰਗੀ ਲੱਗ ਰਹੀ ਹੋਵੇਗੀ। ਜੇਕਰ ਚੰਗੀ ਲੱਗੀ ਹੈ, ਵੱਧ ਤੋਂ ਵੱਧ ਇਹਨਾਂ ਤਸਵੀਰਾਂ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹਨਾਂ ਲੋਕਾਂ ਤੱਕ ਇਹ ਤਸਵੀਰ ਪਹੁੰਚ ਜਾਵੇ ਜੋ ਛੋਟੀਆਂ-ਛੋਟੀਆਂ ਮੁਸ਼ਕਿਲਾਂ ਨੂੰ ਜ਼ਿੰਦਗੀ ਦੇ ਵਿੱਚ ਆਉਣ ਦੇ ਨਾਲ ਹੀ ਜਿਹੜਾ ਹੈ ਉਹ ਘਰ ਦੇ ਵਿੱਚ ਬਹਿ ਕੇ ਨਿਰਾਸ਼ ਹੋ ਜਾਂਦੇ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ।